ਸਤਿ ਸ੍ਰੀ ਅਕਾਲ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਦੀਆਂ ਦੋ ਵੱਡੀਆਂ ਖਬਰਾਂ। ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੇ ਪਾਇਆ ਪੂਰੇ ਪੰਜਾਬ ਚਪਟੋ। ਦੂਜੇ ਪਾਸੇ ਅ ਪ੍ਰਵਾਸੀ ਭਈਏ ਦਾ ਕੰਮ ਲਾਇਆ ਠਿਕਾਣੀ। ਇਹਨਾਂ ਦੋਨਾਂ ਖਬਰਾਂ ਦੇ ਬਾਰੇ ਮਕਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ। ਬਹੁਤ ਵੱਡੀ ਖਬਰ ਹੈ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੇ ਪੂਰੇ ਪੰਜਾਬ ਭਰ ਦੇ ਵਿੱਚ ਪਰ ਤੂੰ ਪਾ ਦਿੱਤਾ ਹੈ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਜਿਨ੍ਹਾਂ ਦੇ ਅੱਜ ਦੋ ਵੱਡੇ ਐਕਸ਼ਨ ਤੁਹਾਡੇ ਸਾਹਮਣੇ ਤਰਨ ਜਾ ਰਹੇ ਆ ਔਰ ਤੀਸਰੀ ਖਬਰ ਹੈ ਜਿਹੜੀ ਉਹਨੇ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਐਡਾ ਵੱਡਾ ਮੁੱਦਾ ਖੜਾ ਕਰ ਦਿੱਤਾ ਕਿ ਪ੍ਰਵਾਸੀ ਵਰਸਸ ਪੰਜਾਬੀ ਬਣ ਚੁੱਕਿਆ ਯਾਨੀ ਪੰਜਾਬ ਦੇ ਅੰਦਰ 5 ਸਾਲਾਂ ਦੇ ਬੱਚੇ ਨੂੰ ਇੱਕ ਭਈਏ ਯਾਨੀ ਬਿਹਾਰੀਏ ਦੁਆਰਾ ਅਗਵਾ ਕੀਤਾ ਜਾਂਦਾ ਤਾਂ ਫਿਰ ਉਸ ਨੂੰ ਬੜੀ ਦਰਿੰਦਗੀ ਦੇ ਨਾਲ ਮਾਰਿਆ ਜਾਂਦਾ ਤਾਂ ਪੰਜਾਬ ਦੇ ਵਿੱਚ ਇਸ ਖਬਰ ਨੇ ਵੀ ਤਰਥੱਲੀ ਮਚਾ ਦਿੱਤੀ ਹੈ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਇੱਕ ਪਾਸੇ ਵਿਕਰਮ ਸਿੰਘ ਮਜੀਠੀਆ ਵਿਜੀਲੈਂਸ ਬਿਊਰੋ ਦੇ ਹੱਥ ਲੱਗੇ ਸਬੂਤ ਔਰ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਕਿਵੇਂ ਪੰਜਾਬ ਦੇ ਅੰਦਰ ਘੜਥੂ ਪਾਉਂਦੀ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਜੋਰਾਂ ਸ਼ੋਰਾਂ ਦੇ ਨਾਲ ਵਿਕਰਮ ਸਿੰਘ ਮਜੀਠੀਆ ਨੂੰ ਘੜਾਉਣ ਦੀ ਜ਼ਿੰਮੇਵਾਰੀ ਚੱਕ ਲਈ ਹੈ ਕਹਿੰਦੇ ਜੀ ਹੁਣ ਤਾਂ ਕਿਸੇ ਵੀ ਹਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਨਹੀਂ ਰਹਿਣਗੇ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਖੜੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਭਵਨ ਸਿੰਘ ਮਾਨ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਦਾਅਵਾ ਕੀਤਾ ਸੀ ਔਰ ਲੋਕਾਂ ਦੇ ਨਾਲ ਵਾਅਦਾ ਕਰ ਲਿਆ ਸੀ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦਿੰਦੇ ਔਰ ਹੁਣ ਪਹਿਲੀ ਖਬਰ ਬਿਕਰਮ ਸਿੰਘ ਮਜੀਠੀਆ ਤੋਂ ਪਹਿਲਾਂ ਜਿਹੜਾ ਕਿ ਇੱਕ ਭਈਏ ਦੁਆਰਾ ਇੱਕ ਬੱਚੇ ਨੂੰ ਗਵਾ ਕੀਤਾ ਜਾਂਦਾ ਤਾਂ ਪੰਜਾਬ ਦੇ ਲੋਕ ਭੜਕ ਚੁੱਕੇ ਨੇ ਉਸ ਭਈਏ ਦੇ ਉੱਤੇ ਉਹਨੂੰ ਲੈ ਕੇ ਕੀ ਖਬਰ ਆਈ ਹੈ ਕਿਉਂਕਿ ਅਕਸਰ ਪੰਜਾਬ ਦੇ ਅੰਦਰ ਕਈ ਪ੍ਰਵਾਸੀਆਂ ਦੁਆਰਾ ਵੇਅਦਮੀਆਂ ਨੂੰ ਅੰਜਾਮ ਦਿੱਤਾ ਜਾਂਦਾ ਔਰ ਉਸ ਤੋਂ ਪਹਿਲਾਂ ਜਿਹੜੀ ਬੱਚੇ ਦੀ ਹੁਣ ਧਾਰਾ ਲੱਗਣੀ ਹੈ ਪ੍ਰਵਾਸੀ ਤੇ ਉਹ ਬਣੀ ਆਹੇ ਮੈਂ ਯਾਨੀ ਪੌਸਕੋ ਫਾਂਸੀ ਦੇ ਤੱਕ ਤੇ ਤੱਕ ਲੈ ਕੇ ਜਾਂਦੀ ਆ ਅਕਸਰ ਸਾਰੇ ਪੰਜਾਬੀਆਂ ਨੂੰ ਪਤਾ ਹੈ ਹਸ਼ਿਆਰਪੁਰ ਦੇ 25 ਪਿੰਡਾਂ ਦਾ ਪ੍ਰਵਾਸੀਆਂ ਦੇ ਖਿਲਾਫ ਇੱਕ ਬਹੁਤ ਵੱਡਾ ਨਵਾਂ ਪੰਗਾ ਪੈ ਗਿਆ ਉਹ ਸੁਣ ਲੋ ਜਰਾ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੀ ਇੱਕ ਬਹੁਤ ਵੱਡੀ ਖਬਰ ਅੱਜ ਤੁਹਾਡੇ ਸਾਹਮਣੇ ਤਰਨ ਜਾ ਰਹੀ ਹੈ ਸੁਣੋ ਹਸ਼ਿਆਰਪੁਰ ਦੇ ਬਿਜਵਾੜਾ ਦੇ ਆਸ-ਪਾਸ ਦੇ 25 ਪਿੰਡਾਂ ਨੇ ਰਲ ਕੇ ਮਤਾ ਪਾਇਆ ਹੈ ਕਿ ਇੱਥੇ ਪ੍ਰਵਾਸੀ ਨਹੀਂ ਰਹਿਣਗੇ ਤੇ ਹੁਣ ਜਿਹੜੀ ਆ ਬਰਦਾਸ਼ ਜਿਹੜੀ ਆ ਉਹ ਹੱਥ ਜਿਹੜੀ ਆ ਉਹ ਸਾਰੀਆਂ ਪਾਰ ਹੋ ਚੁੱਕੀਆਂ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੱਲੋਂ ਬੱਚਾ ਕੋਈ ਐਸਾ ਕੋਈ ਹੋਰ ਨਰਦੋਸ਼ ਉਹ ਸਾਡਾ ਭੈਣ ਭਰਾ ਇਹ ਭੇਡ ਚੜੇ ਦੀ ਜੀ ਕੋਈ ਵੀ ਪ੍ਰਵਾਸੀ ਕੋਈ ਵੀ ਗਲਤ ਕੰਮ ਕਰਦਾ ਨਾ ਜੀ ਅਸੀਂ ਉਹਦਾ ਮੌਕੇ ਤੇ ਨਵੇੜਾ ਕਰਾਂਗੇ ਜੀ ਉਹਦੇ ਲਈ ਸਾਨੂੰ ਜੋ ਮਰਜ਼ੀ ਫਾਹੇ ਜਾਣਾ ਪਵੇ ਜੋ ਮਰਜ਼ੀ ਕਰਨਾ ਪਵੇ ਅਸੀਂ ਕਿਸੇ ਪੁਲਿਸ ਨੂੰ ਕਿਸੇ ਸਰਕਾਰ ਨੂੰ ਨਹੀਂ ਪੁੱਛਣਾ ਜੀ ਕਿਸੇ ਪ੍ਰਵਾਸੀ ਨੇ ਗਲਤ ਕੰਮ ਸਾਡੇ ਬੱਚੇ ਨਾਲ ਸਾਡੀ ਧੀ ਨਾਲ ਕੀਤਾ ਅਸੀਂ ਉਹਦਾ ਮੌਕੇ ਤੇ ਨਿਬੇੜਾ ਕਰਦਾਂਗੇ। ਮੈਂ ਤਾਂ ਕਹਿੰਦੀ ਇਹਨਾਂ ਤੇ ਕੋਈ ਮਾਰੋ ਹਰਾਮ ਦੇ ਨੂੰ ਜਿਹੜਾ ਬੱਚੇ ਨਾਲ ਇਦਾਂ ਕੀਤੀ ਆ ਉਹਦੇ ਅਸੀਂ ਟੋਟਲੀ ਮਨਾਹੀ ਕਰ ਦਿੱਤੀ ਵੀ ਕਿਸੇ ਵੀ ਪ੍ਰਵਾਸੀ ਦਾ ਪਿੰਡ ਦੇ ਵਿੱਚ ਕੋਈ ਵੀ ਸਰਕਾਰੀ ਜਿਹੜਾ ਕਾਗਜ਼ ਹੈਗਾ ਉਹ ਨਹੀਂ ਬਣਾਇਆ ਜਾਊਗਾ। ਕੀ ਨਾਮ ਤੁਹਾਡਾ ਜੀ? ਜਿਹੜਾ ਨਾਮ ਰਜੇਸ਼ ਕੁਮਾਰਾ ਜੀ ਉਹਦਾ ਬੱਬੂ ਮਿਹੇ ਮੈਨੂੰ ਕਹਿੰਦੇ ਇੱਥੇ। ਠੀਕ ਹੈ ਜੀ। ਅਜੀਤ ਜੀ ਦੇਖੋ ਹੁਣ ਤੁਸੀਂ ਇਹ ਮਤਾ ਪਾਇਆ। ਬੇਸ਼ੱਕ ਤੁਸੀਂ ਰਜੇਸ਼ ਕੁਮਾਰ ਉੱਪਰ ਜਿਹੜਾ ਪ੍ਰਵਾਸੀਆਂ ਦੇ ਪੰਜਾਬੀਆਂ ਦਾ ਮੁੱਦਾ ਹੈ ਜੀ ਉਹਨੂੰ ਆਮ ਤੌਰ ਤੇ ਸਿੱਖਾਂ ਤੇ ਹਿੰਦੂਆਂ ਦਾ ਮੁੱਦਾ ਬਣਾ ਕੇ ਪੇਸ਼ ਕੀਤਾ ਜਾਂਦਾ ਜੀ ਤੇ ਭੜਕਾਇਆ ਦੇ ਵਿੱਚ ਲੋ ਤਜੇ ਮੈਂ ਇਹ ਸੋਚਦਾ ਕਿ ਜੇ ਅਸੀਂ ਇਸ ਵਾਰ ਵੀ ਕੁਛ ਨਾ ਨਾ ਕਰ ਸਕੇ ਤਾਂ ਫਿਰ ਮਤਲਬ ਆਉਣ ਵਾਲਾ ਸਮਾਂ ਜਿਹੜਾ ਸਾਡੇ ਲਈ ਬਹੁਤ ਭਿਆਨਕ ਦਾ ਸੁਣ ਲਿਆ ਪੰਜਾਬ ਵਾਲੋ ਪੰਜਾਬ ਦੇ 25 ਪਿੰਡਾਂ ਦੇ ਵਿੱਚ ਪ੍ਰਵਾਸੀ ਯਾਨੀ ਭਈਆਂ ਦੇ ਉੱਤੇ ਮਤੇ ਪੈ ਚੁੱਕੇ ਨੇ ਯਾਨੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੀ ਕਿਹ ਮਹਮਰਾਤ ਲਈ ਹੈ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਸਿੱਖ ਕੌਮ ਨੇ ਖਾਸ ਕਰਕੇ ਇਸ ਮੁੱਦੇ ਨੂੰ ਚੱਕਿਆ ਤਾਂ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਕੱਢਨਾਮਾ ਪਹਿਲਾਂ ਵਾਪਰੀਆਂ ਨੇ ਅਕਸਰ ਪੰਜਾਬ ਦੇ ਲੋਕਾਂ ਨੂੰ ਉਹ ਝੇਲਣੀਆਂ ਪਈਆਂ ਨੇ ਪਰ ਇਹ ਲੋਕਾਂ ਦਾ ਕਸੂਰ ਕਿੰਨਾ ਦਾ ਸਾਡੇ ਹੀ ਸਿੱਖ ਭਾਈਚਾਰਾ ਜਿਹੜਾ ਜੱਟ ਭਾਈਚਾਰਾ ਤਾਂ ਉਹਨਾਂ ਲੋਕਾਂ ਦੀ ਬਦੌਲਤ ਇਹ ਪੰਜਾਬ ਦੇ ਅੰਦਰ ਵਿਕਸਿਤ ਹੋਏ ਨੇ ਇਸ ਗੱਲ ਨੂੰ ਪੂਰੇ ਪੰਜਾਬ ਦੇ ਜਿੰਨੇ ਜ਼ਿਮੀਦਾਰ ਨੇ ਐਕਸੈਪਟ ਕਰਨਾ ਪੈਣਾ ਤੇ ਨਹੀਂ ਤਾਂ ਪੰਜਾਬ ਦੇ ਅੰਦਰ ਐਸੇ ਹੀ ਪ੍ਰਕਾਰ ਪੰਜਾਬ ਦੀ ਦੁਰਦਸ਼ਾ ਤਾਂ ਹੋਣੀ ਤੈਅ ਹੈ ਕਿਉਂਕਿ ਜਿੰਨਾ ਚਿਰ ਉਹਨਾਂ ਨੂੰ ਤੁਸੀਂ ਕੰਮ ਦਿਓਗੇ ਆਪਣੇ ਘਰਾਂ ਦੇ ਵਿੱਚ ਕਮਰੇ ਦਿਓਗੇ ਆਪਣੀਆਂ ਮੋਟਰਾਂ ਤੇ ਰੱਖੋਗੇ ਤਾਂ ਪੰਜਾਬ ਦੀ ਬਰਬਾਦੀ ਇਹਨਾਂ ਭਈਆਂ ਦੁਆਰਾ ਤੁਸੀਂ ਦੇਖੋਗੇ ਕਿ ਜਵੇਂ ਨਰੇਜਾਂ ਦੇ ਦੌਰ ਦੇ ਵਿੱਚ ਪੂਰੇ ਪੰਜਾਬ ਨੂੰ ਕੰਟਰੋਲ ਦੇ ਵਿੱਚ ਲੈ ਲਿਆ ਗਿਆ ਸੀ ਔਰ ਪੂਰੇ ਹਿੰਦੁਸਤਾਨ ਨੂੰ ਉਸੇ ਹੀ ਪ੍ਰਕਾਰ ਸਾਡੀ ਸਟੇਟ ਪੰਜਾਬ ਇਹਨਾਂ ਭਈਆਂ ਦੁਆਰਾ ਬਹੁਤ ਜ਼ਿਆਦਾ ਪੀੜਤ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬੇਅਦਬੀਆਂ ਹੋ ਰਹੀਆਂ ਕਈ ਸਾਰੇ ਲੋਕਾਂ ਦੀਆਂ ਪੱਗਾਂ ਨਹੀਂ ਜਾਂਦੀਆਂ ਨੇ ਕੇਸ ਪੱਟੇ ਜਾਂਦੇ ਸਿੱਖ ਨੌਜਵਾਨਾਂ ਦੇ ਬਹੁਤ ਸਾਰੀਆਂ ਬੇਅਦਬੀਆਂ ਦੀ ਅਕਸਰ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਕੇ ਆਸੀ ਅਰ ਹੁਣ ਦੂਜੇ ਪਾਸੇ ਆਜੋ ਵੀ ਸੁਖਬੀਰ ਸਿੰਘ ਬਾਦਲ ਦੇ ਸਾਲਾ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਜ਼ਮਾਨਤ ਉਹਨੇ ਪੜਤੂ ਕਿਵੇਂ ਪਾ ਦਿੱਤਾ ਪੂਰੇ ਪੰਜਾਬ ਦੇ ਅੰਦਰ ਯਾਨੀ ਬਿਕਰਮ ਸਿੰਘ ਮਜੀਠੀਆ ਨਾ ਪਾਦੀ ਜੇਲ੍ਹ ਦੇ ਵਿੱਚ ਬੰਦ ਹੈ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਜੀਜਾ ਸਾਹਿਬ ਯਾਨੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਦੋਸ਼ ਇੱਕ ਅਕੈਲਿਗੇਸ਼ਨ ਲੱਗ ਚੁੱਕਿਆ ਯਾਨੀ ਸੁਖਬੀਰ ਸਿੰਘ ਬਾਦਲ ਨੇ ਹੜਾਂ ਦੇ ਵਿੱਚ ਬਹੁਤ ਸਾਰੇ ਪੈਸੇ ਨਕਦੀ ਦੇ ਰੂਪ ਦੇ ਵਿੱਚ ਵੰਡੇ ਔਰ ਉਹਨਾਂ ਪੈਸਿਆਂ ਨੂੰ ਪੰਜਾਬ ਦੇ ਜਥੇਦਾਰ ਪੰਜਾਬ ਦੀ ਸਰਕਾਰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੋਹ ਇਸ ਸਟੇਟਮੈਂਟ ਪੂਰਾ ਪੰਜਾਬ ਸੁਣ ਚੁੱਕਿਆ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਨੇ ਕਿਹਾ ਜੀ ਕਹਿੰਦੇ ਗੁਰਦਕਾ ਦਾ ਪੈਸਾ ਸੁਖਬੀਰ ਸਿੰਘ ਬਾਦਲ ਯਾਨੀ ਐਸਜੀਪੀਸੀ ਦੇ ਦੁਆਰਾ ਲੈ ਕੇ ਪੈਸਾ ਪੰਜਾਬ ਦੇ ਹੀ ਲੋਕਾਂ ਨੂੰ ਪੰਜਾਬ ਦੇ ਲੋਕਾਂ ਦਾ ਪੈਸਾ ਬਣ ਰਹੀ ਸੀ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੀ ਜ਼ਮਾਨਤ ਬਹੁਤ سارے ਵਕੀਲ ਕਰਵਾਉਣ ਦੇ ਵਿੱਚ ਜੁਟੇ ਸੀ ਇੱਥੋਂ ਤੱਕ ਕਿ ਉਹਨਾਂ ਦੇ ਅਰਸ਼ਦੀਪ ਕਲੇਰ ਤਾਂ ਹੈਗੀ ਸੀ ਕਿਉਂਕਿ ਉਹਨਾਂ ਦੀ ਪਾਰਟੀ ਦੇ ਮੇਨ ਮੁਖਬਲਾਰੇ ਵੀ ਨੇ ਐਡਵੋਕੇਟ ਦੇ ਨਾਲ ਨਾਲ ਔਰ ਦੂਜੇ ਪਾਸੇ ਬੰਗਲੌਰ ਤੋਂ ਬੁਲਾਏ ਹੋਏ ਸ਼ੰਕਰ 헤ਗੜੇ ਉਹਨਾਂ ਨੇ ਵੀ ਇੱਕ ਬਹੁਤ ਵੱਡੀ ਮੋਟੀ ਫੀਸ ਲਈ ਕਹਿੰਦੇ ਜੀ ਕਰੋੜਾ ਰੁਪਇਆ ਦੇ ਦਿੱਤਾ ਬਿਕਰਮ ਸਿੰਘ ਮਦੀਖਸ਼ੀ ਨੇ ਕਿ ਮੇਰੀ ਜ਼ਮਾਨਤ ਹੋ ਜਾਵੇ ਸਾਡੇ ਪੰਜਾਬ ਦੇ ਵਕੀਲ ਮੇਰੀ ਜ਼ਮਾਨਤ ਨਹੀਂ ਕਰਵਾ ਸਕਦੇ ਕਿਉਂਕਿ ਪੰਜਾਬ ਦੀ ਸਰਕਾਰ ਪੰਜਾਬ ਦਾ ਵਿਜੀਲੈਂਸ ਵਿਊਰੋ ਪੰਜਾਬ ਦੇ ਲੋਕ ਇਹ ਗੱਲ ਨਹੀਂ ਚਾਹੁੰਦੇ ਕਦੇ ਵੀ ਕਿ ਵਿਕਰਮ ਸਿੰਘ ਮਜੀਠੀਆ ਪੰਜਾਬ ਦੇ ਅੰਦਰ ਫੇਰ ਤੋਂ ਵਾਰ ਆ ਜਾਵੇ ਕਿਉਂਕਿ ਬਹੁਤ ਸਾਰੀਆਂ ਮਾਮਾਂ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਭੈਣ ਭਰਾ ਜਾਂ ਬੱਚੇ ਮਾਰੇ ਨੇ ਇਹਨਾਂ ਵਿਕਰਮ ਸਿੰਘ ਮਜੀਠੀਆ ਵਰਗੇ ਤਸਕਰਾਂ ਨੇ ਐਸ ਕਰਕੇ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦਾ ਵੱਡੇ ਪੱਧਰ ਤੇ ਉੱਤੇ ਵਿਰੋਧ ਵੀ ਹੋ ਰਿਹਾ ਉਹਨਾਂ ਦੇ ਵਕੀਲਾਂ ਨੇ ਇੱਕ ਐਸੀ ਰਣਨੀਤੀ ਰਚੀ ਹੈ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ ਚਾਹੇ ਹੋਵੇ ਵਿਜੀਲੈਂਸ ਬਿਊਰੋ ਪੰਜਾਬ ਦੇ ਲੋਕਾਂ ਦੀ ਵੀ ਥਿਉਰੀ ਇਹੀ ਹੈ ਕਹਿੰਦੇ ਬਾੜ ਨਹੀਂ ਆਉਣਾ ਚਾਹੀਦਾ ਪਰ ਉਹਨਾਂ ਨੇ ਇੱਕ ਐਸੀ ਰਣਨੀਤੀ ਰਚ ਲਈ ਸੀ ਕਿ ਵਿਜੀਲੈਂਸ ਵੀਰੋ ਔਰ ਸਰਕਾਰ ਦੇ ਖਿਲਾਫ ਇੱਕ ਅਜੰਡਾ ਚਲਾ ਦਿੱਤਾ ਸੀ ਕਿਉਂਕਿ ਸਰਕਾਰ ਤੇ ਵਿਜੀਲੈਂਸ ਕਹਿੰਦੀ ਸੀ ਕਿ ਭਾਈ ਵਿਕਰਮ ਸਿੰਘ ਮਜੀਠੀਆ ਦੀ ਅਸੀਂ ਛਾਣਵੀਂ ਕਰਨੀ ਆ ਬਹੁਤ ਸਾਰੇ ਪਲੌਟ ਨੇ ਯਾਨੀ ਕਿ ਜੁਪੀ ਦੇ ਵਿੱਚ ਚਲਾ ਲਓ ਹਿਮਾਚਲ ਦੇ ਵਿੱਚ ਚਲਾ ਲਓ ਵੱਖ-ਵੱਖ ਲਾ ਕੇ ਦੇ ਵਿੱਚ ਪੰਜਾਬ ਦੇ ਅੰਦਰ ਵੀ ਹੈਗੇ ਨੇ ਦੱਸਿਆ ਤੇ ਵੀ ਜਾ ਰਹੇ ਸੁਖਬੀਰ ਸਿੰਘ ਬਾਦਲਦਵਾਰ ਕਹਿੰਦੇ ਜੀ ਬਾਹਰਲੇ ਵਿਦੇਸ਼ਾਂ ਵਿੱਚ ਵੀ ਪ੍ਰਾਪਰਟੀ ਹੈ ਵਿਕਰਮ ਸਿੰਘ ਮਜੀਠੀਆ ਦੀ ਤਾਂ ਉਹਨੂੰ ਲੈ ਕੇ ਸ਼ੰਕਰ 헤ਗੜੇ ਜਿਹੜੇ ਵਕੀਲ ਬੁਲਾਏ ਸੀ ਦੋਹਾਂ ਦੀ ਫੀਸ ਦੇ ਕੇ ਉਸ ਬੰਦੇ ਨੇ ਵਿਜੀਲੈਂਸ ਵੀਰੋ ਪੰਜਾਬ ਦੀ ਸਰਕਾਰ ਦੇ ਹੱਥ ਬੰਨਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਇੱਕ ਨਾਕਾਮ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੀ ਜੋਰਾਂ ਛੋਰਾਂ ਤੇ ਇੱਕ ਮਹੀਨਾ ਚੱਲੀ ਆ ਫਿਲਹਾਲ ਬਾਦਲ ਪਰਿਵਾਰ ਔਰ ਉਹਨਾਂ ਦੇ ਵਕੀਲ ਹਰੇ ਤੱਕ ਤਾਂ ਨਾਕਾਮ ਨੇ ਪਰ ਇਸ ਗੱਲ ਨੂੰ ਬਹੁਤ ਹਾਈ ਲੈਵਲ ਤੇ ਲਿਜਾ ਰਹੇ ਨੇ ਜਿਹੜਾ ਸੰਕਰ ਹੈਗਾ ਬੰਗਲੌਰ ਦਾ ਵਕੀਲ ਆ ਬਹੁਤ ਵੱਡੀ ਫੀਸ ਆ ਚਾਵੇਂ ਬਨੇ ਵਕੀਲ ਨੇ ਤਾਹੀ ਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਘੰਟੀ ਨਾਲ ਤੇ ਜਰੂਰ ਕਰ ਲੈਣਾ ਜੀ